ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਲਕਸ਼ਰੀ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੈਰਾਈਟੀਆਂ ਵੀਰ ਦੇ ਕੋਲ ਨਾ ਸਾਰੀਆਂ ਆ, ਵਿੱਚੇ ਤੋਕੜਾਂ ਗੱਭਣਾਂ ਵੀ ਆ, ਤੋਕੜਾਂ ਗੱਭਣ ਮੱਝ ਆ, ਕੱਟੀ ਆ, ਇੱਕ ਬੱਕਰੀ ਆ, ਤੋਕੜ ਗੱਬਣ ਗਾਂ ਆ, ਸਾਰੀਆਂ ਵੈਰਾਈਟੀਆਂ ਹੈਗੀਆਂ ਤੇ ਵੀਰ ਨਾਲ ਕਰਦੇ ਆ ਗੱਲਬਾਤ। ਕੰਮ ਵੀਰ ਦਾ ਨਵਾਂ ਸਟਾਰਟ ਕਰਾਇਆ ਵਾ, ਬਾਕੀ ਪੂਰਾ ਆਪਣੇ ਲਾਗੋਂ ਜਾਣੂ ਵੀਰ ਆ ਤੇ ਇਮਾਨਦਾਰ ਆ। ਬਾਕੀ ਵੀਰ ਨੂੰ ਨਾ ਪੂਰਾ ਮਾਣ ਸਤਿਕਾਰ ਦਿਓ, ਪਸ਼ੂ ਤੁਹਾਨੂੰ ਇਹ ਸਾਡੇ ਤੋਂ ਸਾਫ਼ ਸੁਥਰੇ ਤੇ ਜਾਇਜ਼ ਰੇਟ ਤੇ ਮਿਲਿਆ ਕਰਨਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਹਾਂ,
ਸਾਰਿਆਂ ਨੂੰ ਮੇਰੇ ਵੱਲੋਂ ਵੀਰ ਜੀ, cheema dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਵੀਰ ਜੀ, ਵੱਧ ਤੋਂ ਵੱਧ cheema dairy farm ਨੂੰ
ਹਾਂਜੀ ਹਾਂਜੀ, ਪਿਆਰ ਸਤਿਕਾਰ ਦਿਓ। ਹਾਂਜੀ, ਪਸ਼ੂ ਸਾਫ਼ ਸੁਥਰੇ ਮਿਲਿਆ ਕਰਨਗੇ ਤੇ ਨਾਲੇ ਆਪਾਂ ਵੀ ਹੁਣ ਜੇ ਕੰਮ ਸਟਾਰਟ ਕਰਨਾ ਨਾ ਤੇ ਵਧੀਆ, ਜਿੱਦਾਂ ਆਪਾਂ ਪਹਿਲੋਂ ਪਸ਼ੂ ਇਦਾਂ ਦਿੰਦੇ ਹਨਾ, ਉਦਾਂ ਦੇ ਹੀ ਪਸ਼ੂ ਭਰਾਵਾਂ ਨੂੰ ਦੇਣੇ ਆ, ਕਿਉਂਕਿ ਦੂਰ ਨੇੜੇ ਜਾਣੇ ਆ ਤੇ ਮੁੱਲ ਜਾਇਜ਼।
ਹਾਂਜੀ ਹਾਂਜੀ, ਸਤਿਕਾਰ ਦਿਓ। ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਮੁੱਲ ਵੀਰ ਜੀ ਨਿੱਕੇ ਨਿੱਕੇ ਕਰਨੇ ਆ
ਠੀਕ ਹੈ ਨਾ? ਨਹੀਂ ਨਹੀਂ, ਆਪਣੇ ਇਲਾਕੇ ਦੇ ਜਿੰਨੇ ਵੀ ਜਿੱਥੇ ਜਿੱਥੇ ਵੀ ਤੁਹਾਡੇ ਪਸ਼ੂ ਗਏ ਆ, ਸਾਰੇ ਸਿਫਤ ਕੀਤੀ।
ਵੀਰ ਜੀ।
ਹਾਂਜੀ,
ਸਾਰੇ ਆਪਣੇ ਭੈਣ ਭਰਾ ਵਾ ਜਿਨ੍ਹਾਂ ਨੇ ਖਰੀਦਣੇ ਆ, ਜਾਇਜ਼ ਹੀ ਵੀਰ ਜੀ।
ਖਰੀਦਣੇ ਤੇ ਮੁੱਲ ਵੀ ਪਾਉਣਾ ਜਾਇਜ਼। ਤੇ ਨਾਮ ਦੱਸ ਦਿਓ ਆਪਣਾ।
ਨਾਮ ਵੀਰ ਜੀ ਮੇਰਾ ਸੋਨਾ ਜੀ, ਪਿੰਡ ਲਸ਼ਕੀ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਫੋਨ ਨੰਬਰ?
ਫੋਨ ਨੰਬਰ ਹੈਗਾ ਜੇ 8195842843।
ਠੀਕ ਹੈ ਜੀ। ਤੇ ਕਿੰਨੀਆਂ ਅੱਜ ਫਿਰ?
43। ਅੱਜ ਵੀਰ ਜੀ ਹੈਗੇ ਚਾਰ।
ਸਾਰੀਆਂ ਵੈਰਾਈਟੀਆਂ ਤੋਕੜਾਂ ਗੱਭਣਾਂ ਦੋ ਵਿੱਚ ਹਨਾ?
ਹਾਂਜੀ ਹਾਂਜੀ
ਤੇ ਹਾਂਜੀ, ਇਹਦੀ ਗਾਂ ਤੋਂ ਸਟਾਰਟ ਕਰ ਲਈ, ਇਹਦੀ ਕੀ ਡਿਟੇਲ ਜੇ ਗਾਂ ਦੀ?
ਵੀਰ ਜੀ, ਇਹ ਸਵਾ ਕੁ ਮਹੀਨਾ ਹੋਇਆ ਸੂਈ ਨੂੰ, 10 ਕਿਲੋ ਦੁੱਧ ਜੇ ਪੱਕਾ, ਪਾਣੀ ਵਰਗਾ ਦੁੱਧ ਜਿਹੜਾ ਠੰਡਾ ਕਰਕੇ, ਝੇਕ ਵਾਲਾ ਤੇ ਭਾਵੇਂ 12 ਹੀ ਕਹਿ ਦਈਏ, 10 ਕਿਲੋ ਪੱਕਾ ਵੀਰ ਜੀ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ। ਹਾਂ, 10 ਕੁ ਵਜੇ ਭਰਾ ਆਪਣੀ ਤਸੱਲੀ ਕਰੇ। ਤੇ ਥਣ ਦਾ ਇੱਕ ਤਿਲ ਆ ਹਨਾ?
ਹਾਂਜੀ, ਤੇਲ ਆਉਂਦਾ ਹੈਗਾ, ਆਹ ਵੇਖੋ ਚੱਲਦਾ ਜੇ, ਆਹ ਵੇਖੋ ਚੱਲਦਾ ਵਾ ਪਰ ਘੱਟ ਆ।
ਅੱਛਾ, ਚੱਲਦਾ ਮਤਲਬ ਹਾਂ, ਘੱਟ ਘੱਟ ਹੋਣਾ ਥਣ, ਘੱਟ ਆ ਥਣ। ਠੀਕ ਹੈ, ਨਹੀਂ ਦੱਸਣਾ ਚਲੋ ਦੇਣੀ ਤਿਲਣਾ ਕਰਕੇ ਹੀ ਆ, ਕਿਉਂਕਿ ਤੁਸੀਂ ਮੈਨੂੰ ਪਹਿਲੋਂ ਆਣ ਕੇ ਕਹਿ ਤਾ ਨਾ ਵੀ ਤਿਲਣਾ ਕਰਕੇ ਦੇਣੀ, ਮੈਂ ਕਿਹਾ ਵੀ ਜੋ ਹੈਗਾ ਆਪਾਂ ਸੱਚ ਦੱਸਣਾ ਵੀਡੀਓ 'ਚ।
ਹਾਂਜੀ ਹਾਂਜੀ, ਪਰ ਦੇਣੀ ਆਪਾਂ ਤੇ ਲੜਾਂ ਚ। ਹਾਂਜੀ ਹਾਂਜੀ ਹਾਂਜੀ
ਫਿਰ ਵੀ ਭਰਾ ਤਸੱਲੀ ਕਰਿਆ ਕਰੇ, ਅਸੀਂ ਤੇ ਹਰੇਕ ਨੂੰ ਇਹੋ ਗੱਲ ਕਹਿੰਦੇ ਆ ਵੀ ਆਪਣੀ ਤਸੱਲੀ ਕਰੋ, ਕਿਉਂਕਿ ਵਪਾਰੀ ਵੀਰਾਂ ਨੇ ਘਰਾਂ ਚੋਂ ਲਿਆਂਦੇ ਆ ਤੇ ਘਰਾਂ 'ਚ ਹੀ ਜਾਣੇ ਆ, ਤੇ ਆਪਣੀ ਤੇ ਇਹੋ ਹੁੰਦੀ ਆ ਵੀ ਸਾਫ਼ ਸੁਥਰਾ ਤੇ ਜਾਇਜ਼ ਮੁੱਲ ਤੇ ਤੁਹਾਨੂੰ ਦਵਾ ਦਈਏ, ਪਰ ਤਸੱਲੀ ਤੁਸੀਂ ਆਪ ਕਰਨੀ ਆ। ਬਈ ਚਲੋ ਵੀਰ ਦਾ ਕੰਮ ਨਾ ਇਹਦੇ ਨਾਲ ਆਪਾਂ ਹੰਡੇ ਵਰਤੇ ਆ, ਕੰਮ ਵੀਰ ਦਾ ਵਧੀਆ ਹੀ ਰਿਹਾ ਸ਼ੁਰੂ ਤੋਂ ਹੀ। ਹਾਂਜੀ, ਲੈ ਆਓ ਵੀਰ ਜੀ। ਜੀ ਵੈੜ ਜੇ ਕਿਸੇ ਨੇ ਘਰ ਵੀ ਦੁੱਧ ਦੱਧ ਤੇ ਲਾਉਣੀ ਹੋਵੇ ਨਾ, ਤੇ ਵੈੜ ਚੰਗਾ ਦੁੱਧ ਕੱਢ ਜੂਗੀ। ਤੇ ਮੁੱਲ ਇਹਦਾ ਜਾਇਜ਼ ਹੀ ਕਰਾ ਦੇਣਾ।
ਵੀਰ ਜੀ, ਬੱਚੇ ਦੀ ਵੀਡੀਓ, ਜੇਰ ਦੀ ਵੀਡੀਓ, ਸਾਰਾ ਕੁਝ ਹੈਗਾ ਜੇ।
ਅੱਛਾ, ਸਾਰੀ ਵੀਡੀਓ ਹੈਗੀ ਆ।
ਹਾਂਜੀ ਹਾਂਜੀ
ਠੀਕ ਹੈ। ਲਓ ਜੀ, ਵੀਰ ਕੋਲ ਸਾਰੀ ਪ੍ਰੋਪਰ ਤੁਸੀਂ ਵੀਡੀਓ ਇਹਦੀ ਡਿਟੇਲ ਲੈ ਸਕਦੇ ਜੇ ਵੈੜ ਦੀ। ਤੇ ਦੁੱਧ ਕੋਈ ਭਰਾ 10 ਲੀਟਰ ਚਵਾਲੇ ਆਪਣਾ।
ਹਾਂਜੀ
ਹਾਂ, ਫੇਰ ਵੈੜ ਨੂੰ ਖੋਲੇ। ਹਾਂਜੀ, ਤੇ ਵੀਰ ਜੀ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਵੀਰ ਜੀ, ਉਦਾਂ ਦੇ ਭਾਵੇਂ ਵੈੜ ਦੇ ਹੈਗੀ ਸੀ 40-45 ਹਜ਼ਾਰ ਦੀ,
ਨਹੀਂ, ਹੁਣ ਮਾਨਤਾਨ ਵਾਲਾ ਹੀ ਕੰਮ ਕਰੀਏ ਇਹਨੂੰ।
ਹੁਣ ਵੀਰ ਜੀ 22,000 ਮੁੱਲ ਜੇ, ਕੋਈ 1500 ਮਾਨਤਾਨ ਤੁਹਾਡਾ ਹੀ ਹੋਣਾ ਜੇ ਤੇ ਜਾਂ।
ਹਾਂਜੀ, ਤੇ ਕਰ ਦੋ ਮਾਨਤਾਨ। ਠੀਕ ਹੈ। ਹਾਂ ਚਲੋ ਕੋਈ ਨਹੀਂ, ਜਾਇਜ਼ ਹੀ ਮੰਗਿਆ ਵੀਰ ਨੇ। 10 ਕਿਲੋ ਵਾਲੀ ਤੁਹਾਨੂੰ ਪਤਾ ਇੰਨੇ ਘੱਟ ਨਹੀਂ ਮਿਲਦੀ, ਅੱਧੇ ਮੁੱਲ ਹੀ ਹਿਸਾਬ ਨਾਲ ਕਰਤਾ ਵੀਰ ਨੇ।
ਬਾਕੀ ਵੀਰ ਜੀ ਤੁਸੀਂ ਵੇਖ ਲਓ, ਜੇ ਚੰਗਾ ਲੱਗਦਾ ਆਪ ਹੀ ਕਰ ਦੋ ਥੋੜਾ ਬਹੁਤਾ ਜ਼ਿਆਦਾ।
ਕਿੰਨਾ ਹਜ਼ਾਰ ਕਰ ਦਈਏ ਕਿ ਵੱਧ ਕਰ ਦਈਏ?
ਵੇਖ ਲਓ ਵੀਰ ਜੀ।
ਹਾਂ ਨਾ ਫਿਰ 20,000 ਦੀ ਕਰ ਦਈਏ?
ਕਰ ਦੋ ਵੀਰ ਜੀ, ਕੋਈ ਨਹੀਂ, ਜੇ ਤੁਸੀਂ ਕਹਿਤਾ ਤੇ ਹੁਣ ਹਾਂ ਨਾ ਜੇ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਅੱਗੇ ਤੋਕੜ ਗੱਬਣ ਕੀ ਡਿਟੇਲ ਜੇ ਇਹਦੀ?
ਇਹ ਵੀਰ ਜੀ 2.5 ਮਹੀਨਿਆਂ ਦੀ ਚੈੱਕ ਪਾਸ ਜਰਸੀ ਗਾਂ ਜੇ।
ਬੋਦੀ ਵਾਲੀ। ਹਾਂਜੀ।
ਦੁੱਧ 4 ਹੋ ਜੇ, 5 ਹੋ ਜੇ, ਇੱਥੇ ਆਪਣੀ ਤਸੱਲੀ ਕਰ ਸਕਦਾ।
ਠੀਕ ਹੈ ਜੀ, ਤੋਰ ਦੋ ਵੀਰ ਜੀ।
ਹਾਂਜੀ,
ਲੋ ਜੀ, 2.5 ਮਹੀਨਿਆਂ ਦੀ ਚੈੱਕ ਪਾਸ ਆ, ਕੋਈ ਵੀਰ ਤਸੱਲੀ ਕਰ ਲੇ ਆਪਣੀ। ਦੁੱਧ ਚੋ ਚਵਾ ਕੇ ਇੱਥੋਂ ਚੈੱਕ ਪਾਸ ਕਰਕੇ ਵੀਰ ਲੱਦੇ। ਬਈ ਚਲੋ ਜੇ ਕੋਈ ਭਰਾ ਨੇ ਉੱਥੋਂ ਵੀ ਖੜੇ ਤੇ ਵੀਰ ਟਾਈਮ ਦੇ ਦੂਗਾ 2-4 ਦਿਨ ਦਾ, ਤੇ ਜੇ ਦੂਰ ਨੇੜ ਵਾਲਾ ਭਰਾ ਤੇ ਭਾਵੇਂ ਇੱਥੋਂ ਹੀ ਚੈੱਕ ਕਰਕੇ ਲੈ ਜੇ ਮੇਰਾ ਭਰਾ।
ਕੱਲ ਹੀ ਵੀਰ ਜੀ ਹਲੇ ਚੈੱਕ ਕਰਾ ਕੇ ਫੇਰ ਹੀ ਵੀਡੀਓ ਪਾਈ ਜੇ।
ਹਾਂ, ਨਹੀਂ ਤੁਸੀਂ ਉਹ ਉਦੋਂ ਮੈਨੂੰ ਫੋਨ ਕੀਤਾ ਸੀ।
ਆਪਾਂ ਨੇ ਤਸੱਲੀ ਕੀਤੀ ਜੇ।
ਹਾਂਜੀ, ਨਹੀਂ ਚਲੋ ਦੂਰੋਂ ਨੇੜਿਓਂ ਜਿੰਨੇ ਭਰਾ ਨੇ ਆਉਣਾ ਫਿਰ ਵੀ ਤਸੱਲੀ ਕਰ ਲਏ ਆਪਣੀ।
ਹਾਂਜੀ ਹਾਂਜੀ, ਆਪਣੀ ਵੀਰ ਜੀ ਤਸੱਲੀ ਕਰਕੇ ਕੋਈ ਖੜੇ। ਵੇਖ
ਤੇ ਮੁੱਲ ਇਹਦਾ ਵੀ ਤੁਹਾਨੂੰ ਜਾਇਜ਼ ਜਿਹਾ ਕਰਾ ਦੇਣਾ। 2.5 ਮਹੀਨੇ ਚੈੱਕ ਹੈ, ਵੱਡੀ ਵੈੜ ਜੇ, ਫੁੱਲ ਵਜਨਦਾਰ ਆ, ਕੱਦ ਕਾਠ ਵਾਲੀ ਆ। ਤੇ ਵੀਰ ਜੀ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਵੀਰ ਜੀ, ਉਦਾਂ 60-65 ਹਜ਼ਾਰ ਦੀ ਗਾਈ ਆ, ਦੇ ਦਿਓ ਵੀਰ ਜੀ ਹੁਣ 25,000 ਦੀ।
ਹਾਂ, ਨਹੀਂ 25,000 ਦੀ?
ਹਾਂਜੀ,
25 ਚੋਂ ਕਰ ਦਈਏ ਮਾਣ ਤਾਨ ਥੋੜਾ ਬਹੁਤਾ।
ਕਰ ਦੋ ਵੀਰ ਜੀ, ਹੁਣ ਤੁਹਾਡਾ ਥੋੜੀ ਅਸੀਂ ਮੋੜ ਸਕਦੇ ਆ।
ਕਿੰਨੀ, 24,000 ਦੀ ਕਰ ਦਈਏ ਫਿਰ?
ਵੀਰ ਜੀ 23,000 ਦੀ ਹਾਂ ਨਾ ਹੀ ਕਰ ਦੋ ਫਿਰ।
ਲਓ ਜੀ ਵੀਰ ਜੀ, ਤੋਕੜ ਗੱਬਣੇ, ਵੱਡੀ ਕੱਦ ਵਜਨਦਾਰ ਪੂਰੀ ਵੈੜ, ਤੇ ਕੋਈ ਦੇ ਨਹੀਂ ਸਕਦਾ ਕੋਈ ਹੋਰ। ਸਾਰੇ ਚੈਨਲਾਂ ਤੇ ਮੇਰੇ ਭਰਾ ਵੀਡੀਓ ਵੇਖਿਓ ਤੇ ਫਿਰ ਵੈੜ ਦਾ ਮੁੱਲ ਲਾਇਓ। ਹਾਂਜੀ, ਤੇ ਅੱਗੇ ਆ ਗਈ ਜੇ ਝੋਟੀ।
ਵੀਰ ਜੀ ਇਹ ਤੀਜਾ ਸੂਆ ਜੇ।
ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਗੱਭਣ ਜੇ?
ਵੀਰ ਜੀ ਇਹ 3 ਮਹੀਨਿਆਂ ਤੋਂ ਪਾਰ ਜੇ, ਚੈੱਕ ਪਾਸ ਹੋਈ ਜੇ।
ਠੀਕ ਹੈ ਜੀ, 3 ਮਹੀਨਿਆਂ ਤੋਂ ਪਾਰ ਆ। ਤੇ ਦੁੱਧ ਕਿੰਨਾ ਜੇ?
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ 8.5 ਕਿਲੋ ਪੱਕਾ ਦੁੱਧ ਆ।
ਹਾਂਜੀ, 8.5, 8 ਤੇ ਕੋਈ ਭਰਾ ਖੜੇ।
8 ਭਰਾ ਦੇ ਕੋਈ ਭਾਵੇਂ ਧਾਰ ਹੋਣਾ ਮਾਰੇ ਤੇ ਭਾਵੇਂ
ਤੇ ਸੂਈ ਕਿੰਨਾ ਚਵਾ ਜੂਗੀ?
ਸੂਈ ਵੀਰ ਜੀ ਅਸੀਂ ਤਾਂ 15-16 ਕਿਲੋ ਦੁੱਧ ਚੋਂਦੇ ਰਹੇ ਜੇ, 17 ਵੀ ਕੱਢਿਆ ਜੇ, ਪਰ 15-16 ਤੋਂ ਤੇ ਮੈਂਹ ਟੁੱਟੀ ਨਹੀਂ ਨਾ।
ਠੀਕ ਹੈ, ਹਾਂ 15 ਮੰਨ ਕੇ ਕੋਈ ਭਰਾ ਲੈ ਜੇ। ਤੇ ਹੈ ਕੱਦ ਵਜਨ ਵਾਲੀ ਆ, ਫੁੱਲ ਕੱਦ ਵਜਨ ਵਾਲੀ ਆ।
ਹਾਂਜੀ,
ਤੇ ਹੁਣ ਵੀ ਦੁੱਧ ਵੀਰਾਂ ਦਾ ਵੀ ਕੋਈ 8.5 8 ਕਿਲੋ ਤੇ ਕੋਈ ਭਰਾ ਖੜੇ।
ਨਾਰਮਲ ਸੇਵਾ ਦੇ ਵੀਰ ਜੀ ਇੰਨਾ ਕੱਢਿਆ, ਬਾਕੀ ਤੁਸੀਂ ਵੇਖ ਹੀ ਲੈਣੀ ਜੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਪੂਰੀ ਕੱਦ ਵਜਨ ਵਾਲੀ ਆ, ਫੁੱਲ ਵੱਡੀ ਝੋਟੀ ਆ। ਸੂਆ ਵੀਰ ਜੀ ਕਿੰਨਵਾਂ ਹੋਊਗੀ?
ਤੀਜਾ ਸੂਆ ਵੀਰ ਜੀ,
ਠੀਕ ਹੈ ਜੀ।
ਕੋਈ ਥਾਂ ਚ ਵਾਲ ਘੱਟ ਨਹੀਂ ਐ, ਪੂਰੀ ਪੋਲੀ ਧਾਰ ਜੇ ਰੂੰ ਵਰਗੀ।
ਇੱਥੋਂ ਹੀ ਭਰਾ ਆਪਣੀ ਕੋਈ ਤਸੱਲੀ ਕਰ ਲੇ ਇੱਕ ਵਾਰੀ, ਫਿਰ ਖੜੇ।
ਹਾਂਜੀ ਹਾਂਜੀ
ਭਾਵੇਂ ਜੇ ਕੋਈ ਦੂਰ ਨੇੜੇ ਵੀਰ ਤੇ ਵੀਡੀਓ ਕਾਲ ਤੇ ਚਵਾਲੇ, ਜੇ ਕੋਈ ਲਾਗੇ ਵਾਲਾ ਤੇ ਭਰਾ ਇੱਥੋਂ ਆਣ ਕੇ ਚਵਾਈ ਕਰ ਲੇ ਇਹਦੀ।
ਹਾਂਜੀ
ਹਾਂਜੀ, ਲੈ ਆਓ ਵੀਰ ਜੀ। ਬਾਕੀ ਚਵਾਈ ਦਾ ਇਹਨਾਂ ਦਾ ਟਾਈਮ ਜੇ ਕੋਈ ਭਰਾ ਇਹ ਨਾ ਸੋਚੇ ਵੀ ਕੋਈ ਡੱਕਾ ਲੱਗਾ ਫੇਰ।
ਵੀਰ ਜੀ ਇੱਧਰ ਵੇਖੋ, ਉਹੋ ਜੀ ਕੋਈ ਛੱਟਣ ਮੈਂਹ ਨਹੀਂ ਆ।
ਹਾਂਜੀ, ਠੀਕ
ਇੱਧਰ ਵੇਖੋ, ਭਾਵੇਂ ਨਿਆਣਾ ਬੈਠਾ ਰਵੇ ਥੱਲੇ ਤੇ ਨਿਆਣਾ ਖੜੀ।
ਠੀਕ ਆ। ਹਾਂ, ਦੰਦ ਕੁਹਾੜੇ ਦੀ ਵੀ ਆ ਹਿਸਾਬ ਨਾਲ ਵੇਖ ਲਓ ਜੀ।
ਇੱਧਰ ਵੇਖੋ
ਠੀਕ ਹੈ ਜੀ। ਤੇ ਬਾਕੀ ਸਵੇਰੇ ਸਵੇਰੇ ਦਾ ਟਾਈਮ ਜੇ ਧੁੰਦ ਵੇਖ ਸਕਦਾ ਕੋਈ ਭਰਾ, ਤੇ ਕੋਈ ਇਹ ਨਾ ਕੋਈ ਭਰਾ ਸੋਚੇ ਵੀ ਡੱਕ ਕੇ ਵੀਡੀਓ ਬਣਦੀ, ਕਿਉਂਕਿ ਮੇਰੇ ਲਾਗੇ ਪਿੰਡ ਦਾ ਹੀ ਆ ਵੀਰ ਇਹ, ਕੋਈ ਜ਼ਿਆਦਾ ਦੂਰੋਂ ਨਹੀਂ ਆ। ਇਸ ਕਰਕੇ ਵੀਰ ਬਾਰੇ ਆਪਾਂ ਨੂੰ ਤਕਰੀਬਨ ਪਤਾ ਵੀ ਆ ਵੀ ਵੀਰ ਕਿੱਦਾਂ ਦੇ ਪਸ਼ੂ ਲਿਆਉਂਦਾ ਰਿਹਾ ਸ਼ੁਰੂ ਤੋਂ ਹੀ।
ਤੇ ਮੁੱਲ ਇਹ ਵੀ ਜਾਇਜ਼ ਤੇ ਦਵਾ ਦੇਣੀ ਆ। ਤੇ ਹਾਂਜੀ ਵੀਰ ਜੀ, ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ?
ਵੀਰ ਜੀ, ਇਹ ਤਿਆਰ ਹੁੰਦੀ ਫਿਰ ਤੇ ਮੈਂ ਡੇਢ ਦੀ ਸੀ।
ਨਹੀਂ, ਡੇਢ ਦੀ ਨਹੀਂ, ਜਾਇਜ਼ ਹੀ ਕਰ ਦਈਏ।
ਚਲੋ ਹੁਣ ਤੇ ਜਾਇਜ਼ ਹੀ ਨਹੀਂ ਜੇ।
ਇਹਨੂੰ ਲਿਆਓ ਤੁਸੀਂ 80 ਤੋਂ ਕਿੰਨੇ ਛੱਡਣੇ ਜੇ, ਮੈਂ ਜ਼ਿਆਦਾ ਤੁਹਾਨੂੰ ਵਾਰੀਆਂ ਲਾਉਣ ਨਾਲੋਂ?
80 ਤੋਂ ਵੀਰ ਜੀ ਮਿਲਦੀ ਨਹੀਂ ਜੇ ਇੰਨੇ ਦੀ ਬਾਜ।
ਨਹੀਂ ਨਹੀਂ, ਫਿਰ ਵੀ ਚਲੋ ਐਡੀ ਹੈ ਤੇ ਫੰਡਰ ਹੀ ਐਡੀ 60-65 ਹਜ਼ਾਰ ਦੀ ਹਿਸਾਬ ਨਾਲ ਜਿੱਡਾ ਕੱਦ ਵਜਣਾ, ਪਿੱਛੋਂ ਲਿਆ ਕੇ ਵੀਡੀਓ 'ਚ ਫਿੱਟ ਲਿਆਉਣੀ ਪੈਂਦੀ ਆ। ਤੇ ਕਰ ਦਈਏ ਫਿਰ ਵੀ ਚਲੋ ਤੋਕੜ ਗੱਬਣੇ ਕਰ ਦਈਏ, ਮਾਨਤਾਨ ਵਾਲਾ ਕੰਮ ਹੀ।
ਹਾਂਜੀ ਹਾਂਜੀ। ਵੀਰ ਜੀ, 80 ਤੋਂ ਦੋ ਹੀ ਛੱਡੀਏ।
ਇੱਕ ਹੋਰ ਛੱਡ ਦਈਏ ਫਿਰ ਹਜ਼ਾਰ।
ਚਲੋ ਵੀਰ ਜੀ, ਜੇ ਤੁਸੀਂ ਕਹਿਤਾ ਤੇ ਦੇ ਦੇਣੇ।
ਠੀਕ, ਬਾਕੀ ਆਏ ਗਏ ਤਾਂ ਮਾਨਤਾਨ ਕਰ ਦਿਓ।
ਕਰ ਦਾਂਗੇ ਵੀਰ ਜੀ, ਕਰ ਦਾਂਗੇ, ਉਹ ਤੇ ਕਰਨਾ ਹੀ ਆ।
ਹਾਂਜੀ, ਅੱਗੇ ਕੱਟੀ ਇਸੇ ਮੱਝ ਦੀ ਜੇ?
ਹਾਂਜੀ ਹਾਂਜੀ।
ਅੱਛਾ ਜੀ, ਤੇ ਇਹ ਕਿੰਨੇ ਚਿਰ ਦੀ ਜੇ?
ਇਹ ਵੀਰ ਜੀ 13-14 ਮਹੀਨਿਆਂ ਦੀ ਹੋਈ ਜੀ।
ਠੀਕ ਹੈ, ਦੰਦੋਂ ਖੀਰੀ ਹੈ ਜੇ, ਹਨਾ?
ਹਾਂਜੀ ਹਾਂਜੀ ਵੀਰ ਜੀ, ਦੰਦ ਵੀ ਭਾਵੇਂ ਦਿਖਾ ਹੀ ਲੈਣੇ ਆ।
ਠੀਕ, ਚਲੋ ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਕਿੰਨਾ ਜੇ?
ਵੀਰ ਜੀ, ਵੱਡੀਆਂ ਮਹੀਆਂ ਦੇ ਕੱਟੀਆਂ ਦੇ ਤੁਹਾਨੂੰ ਪਤਾ ਰੇਟ ਵੱਧ ਹੀ ਹੁੰਦੇ ਆ। ਚਲੋ ਅਸੀਂ ਉਹ ਕੰਮ ਕਰਨਾ ਨਹੀਂ, ਚੈਨਲ ਤੇ ਤੁਸੀਂ ਮਹਿੰਗਾ ਪਸ਼ੂ ਕਿਹਾ ਪਾਉਣਾ।
ਮਹਿੰਗਾ ਨਹੀਂ ਨਹੀਂ ਪਾਉਣਾ ਹੀ ਨਹੀਂ, ਕਿ ਜਾਇਜ਼ ਹੀ ਕਰ ਦਈਏ।
16,000 ਦੀ।
16, ਕੋਈ ਗੱਲ ਨਹੀਂ, ਮਾਨਤਾਨ ਕਰ ਦਿਓ। ਤੇ ਇੱਕ ਵੀਰ ਕੋਲ ਇਹ ਬੱਕਰੀ ਜੇ, ਇਹਦੇ ਬਾਰੇ ਵੀ ਪੱਠ ਦੀ ਕੋਈ ਡਿਟੇਲ ਲੈ ਸਕਦਾ, ਇਹ ਵੀ ਵੀਰ ਨੇ ਦੇ ਦੇਣੀ ਆ।
ਕਰ ਦਾਂਗੇ ਵੀਰ ਜੀ।
ਬਾਕੀ ਚਲੋ ਸੂਈਆਂ ਸਵਾਈਆਂ ਆਪਣੇ ਚੋ ਚਵਾ ਕੇ ਗੱਬਣਾ ਪਾਸ ਕਰਕੇ। ਠੀਕ ਹੈ ਵੀਰ ਜੀ, ਵੀਡੀਓ ਪੂਰੀ ਵੇਖਣ ਦੇ ਲਈ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ।